ਮੈਸੇਜ ਇਹ ਗਿਆ ਵੀ ਤੁਸੀਂ ਜਦੋਂ ਸਾਰਾ ਦੇਸ਼ ਦਾ ਕੱਲਾ ਕੱਲਾ ਨਾਗਰਿਕ ਤੇ ਪੰਜਾਬੀ ਪਾਕਿਸਤਾਨ ਨਾਲ ਬਦਲਾ ਲੈਣ ਦੀ ਗੱਲ ਸੋਚ ਰਿਹਾ ਵੀ ਕਿਵੇਂ ਹਿਸਾਬ ਕਰਨਾ ਉਹਨਾਂ ਨਾਲ, ਤੁਸੀਂ ਜਾਣ ਕੇ ਪੰਜਾਬ ਪੰਜਾਬ ਤੇ ਹਰਿਆਣੇ ਦੀ ਗੱਲ ਖੜੀ ਕਰ ਲਈ, ਦੇਸ਼ ਨੂੰ ਤੁਸੀਂ ਵੰਡਣ ਤੇ ਤੋੜਨ ਦੀ ਗੱਲ ਕਰਤੀ। ਤੁਸੀਂ ਕਿਹਦੇ ਨਾਲ ਖੜੇ ਹੋ? ਤੁਸੀਂ ਕੱਲ ਗੱਲਾਂ ਕਰਦੇ ਸੀ ਦੂਜੇ ਲੀਡਰਾਂ ਦੀ, ਬੰਬ ਆ ਗਏ ਜੀ, ਉਹਨਾਂ ਨੇ ਆਹ ਬਿਆਨ ਦੇਤਾ। ਤੁਹਾਡਾ ਬਿਆਨ ਕਿੱਡਾ ਇਹ ਦੇਸ਼ ਲਈ ਹਾਨੀਕਾਰਕ ਆ ਜੀ। ਤੁਸੀਂ ਦੋਨੋਂ ਸੂਬਿਆਂ ਦੇ ਵਿੱਚ ਇਸ ਮੌਕੇ ਜਦੋਂ ਸਭ ਨੂੰ ਇਕੱਠੇ ਹੋਣ ਦੀ ਲੋੜ ਆ, ਸਭ ਨੂੰ ਏਕਾ ਕਰਕੇ ਮੂੰਹ ਤੋੜ ਜਵਾਬ ਦੇਣ ਦੀ ਲੋੜ ਆ, ਤੁਸੀਂ ਇਹ ਵੰਡ ਪਾਊ ਵਾਲੀ ਗੱਲ ਕਿਉਂ ਕੀਤੀ ਜੀ? ਇਸ ਕਰਕੇ ਸਾਰੇ ਮੈਂ ਸੁਣਿਆ, ਜਿੰਨੇ ਵੀ ਲੋਕਾਂ ਨਾਲ ਗੱਲ ਹੋਈ ਹੈ ਤੁਹਾਡੀ, ਸਾਰੇ ਪੰਜਾਬ ਦੇ, ਹਰਿਆਣੇ ਦੇ, ਦੇਸ਼ ਦੇ ਲੋਕ ਤੁਹਾਡੀ ਨਿੰਦਿਆ ਕਰ ਰਹੇ ਆ ਵੀ ਐਨ ਇਸ ਮੌਕੇ ਤੇ ਤੁਸੀਂ ਬਿਆਨ ਦੇਣਾ ਬਹੁਤ ਮੰਦਭਾਗਾ ਏ, ਬਹੁਤ ਸ਼ਰਮਨਾਕ ਗੱਲ ਗੱਲ ਕੀਤੀ ਆ। ਪਾਣੀ ਪੰਜਾਬ ਦਾ ਹੈ, ਉਹ ਪੰਜਾਬ ਦਾ ਹੀ ਰਹਿਣਾ ਹੈ, ਸਭ ਨੂੰ ਪਤਾ ਹੈ, ਪਰ ਤੁਸੀਂ ਇਸ ਵੇਲੇ ਦੋਨੋਂ ਸੂਬਿਆਂ ਨੂੰ, ਭਰਾਵਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਇਸ ਮੌਕੇ। ਤੁਹਾਨੂੰ ਇਸ ਗੱਲ ਦਾ ਮੈਂ ਸਮਝਦਾ ਮਾਫੀ ਮੰਗਣੀ ਚਾਹੀਦੀ ਆ, ਤੁਹਾਨੂੰ ਮਜ਼ਬੂਤੀ ਦੀ ਗੱਲ ਕਰਨੀ ਚਾਹੀਦੀ ਹੈ ਇਸ ਵੇਲੇ।